ਮੱਕੀ ਦਾ ਦਾਣਾ ਸੀਗਾ ਜਿਹੜਾ ਜਿਵੇਂ ਪਹਿਲਾਂ ਪਾਉਂਦੇ ਸੀ, ਉਹ ਪਾ ਰਹੇ ਹਾਂਗੇ ਆਪਾਂ। ਭਰਾਵੋ, ਕੁਝ ਚੀਜ਼ਾਂ ਨੇ ਜਿਹੜੀਆਂ ਆਪਾਂ ਨਵੀਂ ਐਡ ਕੀਤੀਆਂ ਨੇਗੀਆਂ। ਤੇ ਆਪਾਂ ਹੁਣ Rumikon ਆ ਜਿਹੜਾ ਕਾਰਗਿਲ ਦਾ, ਇਹ ਸ਼ੁਰੂ ਕਰਤਾ। ਇਹਦੇ ਬਹੁਤ ਬੈਨੀਫਿਟਸ ਨੇ। ਐਦਾਂ ਦਾ ਵੀਰੋ ਇਹ Yeast ਮਿਲਕਿੰਗ ਗਾਵਾਂ ਨੇ ਉਹਨਾਂ ਨੂੰ ਦਵਾਂਗੇ, ਕਿਉਂਕਿ ਉਹਨਾਂ ਦਾ ਥੋੜਾ ਥੋੜਾ ਇਨਟੇਕ ਆ ਜਿਹੜਾ ਘਟ ਰਿਹਾ। ਪ੍ਰੋਟੀਨ ਸੀ ਇਹ ਸਿਰਫ ਆਪਣੀ ਜਿਹੜੀਆਂ ਮਿਲਕਿੰਗ ਗਾਵਾਂ ਨੇ ਉਹਨਾਂ ਵਾਸਤੇ ਦਵਾਂਗੇ ਦਿਆਂਗੇ। ਤੇ ਇਹਦੀ ਜਿਹੜੀ ਡੋਜ਼ ਹੈਗੀ ਵੱਡੀਆਂ ਗਾਵਾਂ ਦੀ ਤੇ ਸੌ ਐਮ ਐਲ ਦੇਣੀ ਹੈ। ਤੇ ਵੀਰੋ, ਦੁਪਹਿਰ ਦਾ ਸਮਾਂ ਗਾ ਤੇ ਆਪਾਂ ਹੁਣ ਜਿਹੜੀ ਫੀਡ ਹੈਗੀ ਉਹ ਕਰ ਰਹੇ ਹਾਂਗੇ। ਮੱਕੀ ਦਾ ਦਾਣਾ ਸੀਗਾ ਜਿਹੜਾ ਜਿਵੇਂ ਪਹਿਲਾਂ ਪਾਉਂਦੇ ਸੀ, ਉਹ ਪਾ ਰਹੇ ਹਾਂਗੇ ਆਪਾਂ। ਤੇ ਭਰਾਵੋ, ਕੁਝ ਚੀਜ਼ਾਂ ਨੇ ਜਿਹੜੀਆਂ ਆਪਾਂ ਨਵੀਂ ਐਡ ਕੀਤੀਆਂ ਨੇਗੀਆਂ, ਜਿਵੇਂ ਆਪਾਂ ਵੀਰਾਂ ਨੂੰ ਦੱਸਿਆ ਹੋਇਆ ਪਹਿਲੀ ਪਹਿਲਾਂ ਵੀਡੀਓ ਦੇ ਵਿੱਚ ਵੀ, ਜੋ ਕੋਈ ਵੀ ਚੀਜ਼ ਜਦੋਂ ਆਪਾਂ ਸ਼ੁਰੂ ਕਰਾਂਗੇ ਨਵੀਂ ਗਰਮੀ ਦੇ ਵਿੱਚ ਤਾਂ ਤੁਹਾਨੂੰ ਆਪਾਂ ਜ਼ਰੂਰ ਦੱਸਿਆ ਕਰਾਂਗੇ, ਕਿਉਂਕਿ ਵੀਰੋ ਗਰਮੀ ਦੇ ਵਿੱਚ ਕੀ ਹੈਗਾ, ਦੇਖੋ ਐਨੀਮਲਾਂ ਨੂੰ ਪ੍ਰੋਬਲਮਾਂ ਜ਼ਿਆਦਾ ਆਉਂਦੀਆਂ ਨੇਗੀਆਂ ਤੇ ਮੈਨੇਜਮੈਂਟ ਬਹੁਤ ਜ਼ਰੂਰੀ ਹੈ। ਜੇ ਆਪਾਂ ਚੰਗੀ ਮੈਨੇਜਮੈਂਟ ਕਰਾਂਗੇ ਸਹੀ ਤਰੀਕੇ ਨਾਲ ਤਾਂ ਅੱਸੀ ਤੋਂ ਪਚਾਸੀ ਪਰਸੈਂਟ ਆਪਾਂ ਗਾਵਾਂ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਹਾਂਗੇ। ਤੇ ਵੀਰੋ, ਨਾਲ ਨਾਲ ਆਪਾਂ ਅੱਜ ਤੁਹਾਨੂੰ ਸਮਝਾਵਾਂਗੇ ਵੀ ਗਾਵਾਂ ਦਾ ਜਿਹੜਾ ਇਨਟੇਕ ਆ, ਦੇਖੋ ਗਰਮੀ ਦੇ ਵਿੱਚ ਉਹ ਘਟਦਾ ਜਾਂਦਾ ਹੈਗਾ। ਜਿਉਂ-ਜਿਉਂ ਗਰਮੀ ਆਊਗੀ ਇਨਟੇਕ ਘਟੂਗਾ, ਹਰਾ ਚਾਰਾ ਇਹ ਘੱਟ ਖਾਣਗੀਆਂ, ਫੀਡ ਵੀ ਘਟਾਉਣਗੀਆਂ ਤੇ ਉਹਦੇ ਨਾਲ ਵੀਰੋ ਜਿਹੜਾ ਦੁੱਧ ਹੈਗਾ, ਦੁੱਧ ਵੀ ਇਹਨਾਂ ਦਾ ਘਟੂਗਾ ਨਾਲ ਦੀ ਨਾਲ। ਪਰ ਆਪਾਂ ਸਰਦੀ ਜਿੰਨਾ ਇਨਟੇਕ ਤਾਂ ਨਹੀਂ ਲੈ ਸਕਦੇ ਹੈਗੇ ਵੀ ਜੇ ਆਪਾਂ ਕਹੀਏ ਵੀ ਸਰਦੀ ਜਿੰਨਾ ਇਨਟੇਕ ਲਵਾਂਗੇ ਹੀ ਡਾਈਟ ਦੇ ਨਾਲ ਨਾ ਜਿਹੜਾ ਦੁੱਧ ਆ ਥੋੜਾ ਜਿਹਾ ਮੇਨਟੇਨ ਰੱਖ ਸਕਦੇ ਆਂਗੇ ਵੀ ਜ਼ਿਆਦਾ ਦੁੱਧ ਨਾ ਘਟੇ, ਇਨਟੇਕ ਨਾ ਘਟੇ ਆਪਣਾ। ਤੇ ਬਾਕੀ ਵੀਰੋ, ਅੱਜ ਤੁਹਾਨੂੰ ਜਿਹੜਾ ਮੱਕੀ ਦਾ ਦਾਣਾ ਗਾ ਉਹ ਆਪਾਂ ਉਵੇਂ ਪਾ ਰਹੇ ਹਾਂਗੇ। ਇੱਕ ਕਿਲੋ ਇੱਕ ਐਨੀਮਲ ਨੂੰ ਆਪਾਂ ਮੱਕੀ ਦਾ ਦਾਣਾ ਦੇ ਰਹੇ ਹਾਂਗੇ। ਆ ਖੋਲੀ ਮੈਂ। ਤੇ ਵੀਰੋ, ਜਿਹੜੀ ਫੀਡ ਹੈਗੀ, ਫੀਡ ਆਪਾਂ ਸੇਮ ਰੱਖੀ ਹੋਈ ਹੈਗੀ ਵੀ ਇੱਕ ਕਿਲੋ ਮੱਕੀ ਦਾ ਦਾਣਾ ਹੋ ਗਿਆ, ਲਗਭਗ ਦੋ ਕਿਲੋ ਫੀਡ ਹੋ ਗਈ ਇੱਕ ਲੋਕ ਦੇ ਵਿੱਚ। ਇਹ ਆਪਾਂ ਐਵੇਂ ਹੀ ਰੱਖਾਂਗੇ। ਥੋੜਾ ਜਿਹਾ ਦੁੱਧ ਜ਼ਰੂਰ ਆਪਣਾ ਘਟਿਆ ਹੈਗਾ, ਉਹਦਾ ਕਾਰਨ ਇਹ ਹੈਗਾ ਵੀ ਜਿਹੜੀ ਲਾਈਟ ਹੈਗੀ ਨਾ ਉਹ ਚੱਲ ਜਾਂਦੀ ਹੈਗੀ, ਤੇ ਤਾਂ ਕਰਕੇ ਨਾ ਜਿਹੜਾ ਫੋਗਰ ਨੇਗੇ ਉਹ ਹਜੇ ਆਪਾਂ ਸ਼ੁਰੂ ਨਹੀਂ ਕੀਤੇ ਹੈਗੇ ਚਲਾਉਣੇ। ਵੈਸੇ ਲੈ ਇਹਨਾਂ 'ਚ ਨਾ ਹੀ ਪਾ ਦੇ ਦੋ ਦੋ ਕਿਲੋ। ਤੇ ਵੈਸੇ ਵੀਰੋ, ਇਧਰੋਂ ਹਵਾ ਆ ਗਈ ਜਿਹੜੀ ਬਹੁਤ ਵਧੀਆ ਆ ਰਹੀ ਹੈਗੀ ਤੇ ਜਿਹੜੇ ਐਨੀਮਲ ਨੇਗੇ ਆਪਣੇ ਉਹ ਕੋਈ ਸਟ੍ਰੈਸ ਦੇ ਵਿੱਚ ਨਹੀਂ ਹੈਗਾ ਵੀ ਕੋਈ ਇਹ ਹੈਗਾ ਵੀ ਕੋਈ ਜ਼ਿਆਦਾ ਸਟ੍ਰੈਸ ਦੇ ਵਿੱਚ ਬੈਠਾ ਹੈਗਾ, ਸਾਰੇ ਠੀਕ ਬੈਠੇ ਨੇਗੇ, ਕਿਉਂਕਿ ਹਵਾ ਗਈ ਜਿਹੜੀ ਮਤਲਬ ਬਹੁਤ ਵਧੀਆ ਚੱਲ ਰਹੀ ਹੈਗੀ ਇਧਰੋਂ। ਤੇ ਜਦੋਂ ਨੂੰ ਵੀਰੋ ਗਰਮੀ ਨੇ ਆ, ਬਾਕੀ ਤੁਸੀਂ ਦੇਖ ਸਕਦੇ ਹੋਗੇ ਹਵਾ ਦਾ ਮਤਲਬ ਬਹੁਤ ਵਧੀਆ ਉਹ ਹੈਗਾ, ਜਗ੍ਹਾ ਵੀ ਆਪਣੀ ਬਹੁਤ ਉੱਚੀ ਹੈਗੀ ਇਹ, ਉਹਦੇ ਕਰਕੇ ਹਵਾ ਜਿਹੜੀ ਬਹੁਤ ਵਧੀਆ ਲੱਗਦੀ ਹੈਗੀ। ਤੇ ਵੀਰੋ, ਜਦੋਂ ਨੂੰ ਮਤਲਬ ਆਉਣੀ ਹੈਗੀ ਗਰਮੀ ਸ਼ੁਰੂ ਹੋਣੀ ਹੈਗੀ, ਚਲੋ ਉਦੋਂ ਨੂੰ ਲਾਈਟ ਸ਼ੁਰੂ ਹੋ ਜਾਊਗੀ। ਤੇ ਭਰਾਵੋ, ਫਿਰ ਆਪਾਂ ਤੁਹਾਨੂੰ ਜਿਹੜਾ ਆਪਾਂ ਫੋਗਰ ਸਿਸਟਮ ਹੈਗਾ ਉਹ ਵੀ ਦਿਖਾਵਾਂਗੇ ਨਾਲ ਨਾਲ ਵੀ ਕਿਵੇਂ ਆਪਾਂ ਚਲਾ ਰਹੇ ਹਾਂਗੇ ਤੇ ਕਿਵੇਂ ਤੁਹਾਨੂੰ ਇਹ ਚੀਜ਼ ਚਲਾਉਣੀ ਚਾਹੀਦੀ ਹੈਗੀ ਤਾਂ ਜੋ ਇਹਨਾਂ ਦਾ ਇਨਟੇਕ ਆ ਜਿਹੜਾ ਚੰਗਾ ਰਹੇ। ਬਾਕੀ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਹੈਗੇ ਇੱਕ ਵਾਰ। ਤੇ ਸਾਰੇ ਐਨੀਮਲ ਨੇ ਤੁਸੀਂ ਦੇਖ ਸਕਦੇ ਹੋਗੇ ਆਰਾਮ ਦੇ ਨਾਲ ਆਪਦਾ ਜਗਾਲੀ ਕਰ ਰਹੇ ਨੇ। ਹੁਣ ਸਾਰੇ ਖੜੇ ਹੋ ਗਏ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਫੀਡ ਵਗੈਰਾ ਹੋ ਰਹੀ ਹੈਗੀ ਤੇ ਸਾਰੇ ਹੁਣ ਇੱਧਰ ਉਹ ਆਉਣਗੇ।
ਤੇ ਵੀਰੋ, ਜਿਹੜੀ ਫੀਡ ਸੀ ਉਹ ਆਪਣੀ ਇੰਨੀ ਰਹਿ ਗਈ, ਆਪਣਾ ਆਰਡਰ ਵੈਸੇ ਲੱਗਿਆ ਹੋਇਆ ਹੈਗਾ ਤੇ ਤੇਈ ਚੌਵੀ ਤੱਕ ਕਲੀਅਰ ਹੋ ਜਾਊਗਾ, ਤੇ ਉਸ ਤੋਂ ਬਾਅਦ ਆਹ ਮਹੀਨੇ ਦੇ ਐਂਡ ਤੱਕ ਆਪਣੀ ਲਵੇ ਗੱਡੀ ਆ ਜਾਊਗੀ ਤੇ ਉਦੋਂ ਤੱਕ ਇਹ ਫੀਡ ਆ ਜਿਹੜੀ ਆਪਣੀ ਚੱਲੂਗੀ। ਤੇ ਪੀਡੀਐਸ ਦਾ ਜਿਹੜਾ ਹਾਈਮਨ ਸੀਗਾ ਵੀਰੋ, ਤੀਜਾ ਆਪਣਾ ਬੈਗ ਸੀ, ਇਹ ਲਿਆ ਏ ਆਪਾਂ ਤੇ ਚੱਲ ਰਿਹਾ ਹੈਗਾ। ਤੇ ਬਾਕੀ ਵੀਰੋ, ਆਪਾਂ ਆਹ ਕਲੀ ਸੀ ਜਿਹੜੀ ਵੀਹ ਕਿਲੋ, ਇਹ ਵੀ ਲੈ ਕੇ ਆਇਆਂਗੇ। ਤੇ ਨਾਲ ਵੀਰੋ, ਹੁਣ ਆਪਾਂ ਨਾ ਸ਼ਾਮ ਦੇ ਟਾਈਮ ਜਿਵੇਂ ਪਹਿਲਾਂ ਬੱਫਰ ਪਾ ਰਹੇ ਸੀਗੇ, ਸੌਰੀ, ਆਪਣਾ ਮਿੱਠਾ ਸੋਡਾ ਪਾ ਰਹੇ ਸੀਗੇ ਆਪਾਂ ਸ਼ਾਮ ਦੇ ਟਾਈਮ, ਤੇ ਉਹ ਆਪਾਂ ਨੇ ਹੁਣ ਕਰਤਾ ਬੰਦ। ਤੇ ਆਪਾਂ ਹੁਣ Rumikon ਆ ਜਿਹੜਾ ਕਾਰਗਿਲ ਦਾ, ਇਹ ਸ਼ੁਰੂ ਕਰਤਾ। ਇਹਦੇ ਬਹੁਤ ਬੈਨੀਫਿਟਸ ਨੇਗੇ। ਮਤਲਬ ਮਿੱਠਾ ਸੋਡਾ ਆਪਣੀ ਜਗ੍ਹਾ ਹੈਗਾ ਤੇ ਸਰਦੀ ਦੇ ਵਿੱਚ ਉਹਦਾ ਰਿਜ਼ਲਟ ਵਧੀਆ ਹੈਗਾ। ਇਹ ਵੀ ਪਾ ਸਕਦੇ ਹਾਂ ਆਪਾਂ ਸਰਦੀ ਦੇ ਵਿੱਚ, ਪਰ ਕੀ ਹੈਗਾ, ਮਿੱਠਾ ਸੋਡਾ ਨੇ ਵੀ ਆਪਾਂ ਨੂੰ ਵਧੀਆ ਰਿਜ਼ਲਟ ਦਿੱਤਾ ਹੈਗਾ, ਤੇ ਪਰ ਹੁਣ ਗਰਮੀ ਦੇ ਵਿੱਚ ਜਿਹੜਾ Rumikon ਹੈਗਾ, ਇਹ ਥੋੜਾ ਮਤਲਬ ਉਸ ਨਾਲੋਂ ਵਧੀਆ ਹੈਗਾ, ਤੇ ਤਾਂ ਕਰਕੇ ਆਪਾਂ ਨੇ ਹੁਣ ਇਹ ਸ਼ੁਰੂ ਕਰਤਾ। ਤੇ ਭਰਾਵੋ, ਜਿਹੜੀ ਇਹਦੀ ਡੋਜ਼ ਹੈਗੀ ਤੁਹਾਨੂੰ ਮੈਂ ਦਿਖਾ ਦਿੰਨਾਗਾ, ਸੱਤਰ ਗ੍ਰਾਮ ਪਾਉਣੀ ਹੈਗੀ ਆਪਾਂ ਨੇ ਮਿਲਕਿੰਗ ਐਨੀਮਲ ਨੂੰ। ਹੀਫਰਾਂ ਨੂੰ ਵੀ ਆਪਾਂ ਦੇ ਸਕਦੇ ਹਾਂਗੇ ਗਰਮੀ ਦੇ ਵਿੱਚ ਪੰਦਰਾਂ ਤੋਂ ਪੱਚੀ ਐਮ ਐਲ। ਤੇ ਜਿਹੜੀਆਂ ਟ੍ਰਾਂਜੈਕਸ਼ਨ ਗਾਵਾਂ ਨੇ ਭਰਾਵੋ, ਉਹ ਤੁਸੀਂ ਵੀਹ ਕੁ ਦਿਨ ਪਹਿਲਾਂ ਦੇ ਸਕਦੇ ਹੋ। ਉਹਨਾਂ ਨੇ ਵੈਸੇ ਲਿਖਿਆ ਹੋਇਆ ਵੀ ਆਪਾਂ ਇਹਨਾਂ ਨੂੰ ਦੇ ਸਕਦੇ ਹਾਂਗੇ, ਮਿੱਠਾ ਸੋਡਾ ਨਹੀਂ ਆਪਾਂ ਮਤਲਬ ਦੇ ਸਕਦੇ ਹੈਗੇ, ਪਰ ਇਹ ਇਹਨਾਂ ਨੇ ਦੱਸਿਆ ਹੋਇਆ ਹੈਗਾ ਵੀ ਪੱਚੀ ਕੁ ਗ੍ਰਾਮ ਦੇਣਾ। ਇਹ ਡੋਜ਼ ਵੀਰੋ ਵੀਹ ਗ੍ਰਾਮ ਰੱਖਿਓ ਤੁਸੀਂ, ਜਿਹੜੇ ਆਪਣੇ ਮਤਲਬ ਜਿਹੜੇ ਟ੍ਰਾਂਜੈਕਸ਼ਨ ਦੇ ਚੱਲ ਰਹੇ ਨੇਗੇ, ਜੇ ਤੁਸੀਂ ਨੇ ਦੇਣੀ ਹੈਗੀ। ਤੇ ਬਾਕੀ ਵੀਰੋ, ਆ ਤੁਸੀਂ ਸ਼ੁਰੂ ਕਰ ਲਿਓ। ਆਪਾਂ ਨੇ ਇਹ Rumikon ਆ ਜਿਹੜਾ ਹੁਣ ਸਾਰੀ ਗਰਮੀ ਆਪਾਂ ਇਸ ਨੂੰ ਸ਼ੁਰੂ ਰੱਖਾਂਗੇ, ਜਿੰਨਾ ਜਿੰਨਾ ਟਾਈਮ ਗਰਮੀ ਰਹੂਗੀ। ਕਿਉਂਕਿ ਵੀਰੋ ਦੇਖੋ, ਇਹਦੇ ਵਿੱਚ ਇਹਨਾਂ ਨੇ ਲਿਖਿਆ ਵੀ ਹੋਇਆ ਹੈਗਾ ਵੀ ਇੰਪਰੂਵ ਡਰਾਈ ਮੈਟਰ ਇਨਟੇਕ, ਤੇ ਨਾਲ ਵੀਰੋ ਉਹਨਾਂ ਨੇ ਲਿਖਿਆ ਹੈਗਾ ਵੀ ਦੁੱਧ ਤੇ ਵੀ ਮਤਲਬ ਵਧੀਆ ਉਹ ਰੱਖੂਗਾ ਇਹ, ਤੇ ਫੈਟ ਕੰਟੈਂਟ ਆ ਜਿਹੜਾ ਉਹ ਵੀ ਸਹੀ ਰਹੂਗਾ, ਤੇ ਥੋੜਾ ਵਧੀਆ ਹੈਗਾ ਇਹ ਮਿੱਠੇ ਸੋਡੇ ਨਾਲੋਂ। ਕੁਝ ਚੀਜ਼ਾਂ ਨੇ ਇਹਦੇ ਵਿੱਚ ਮਤਲਬ ਵਧੀਆ ਨੇਗੀਆਂ, ਤਾਂ ਕਰਕੇ ਹੁਣ ਆਪਾਂ ਇਹ Rumikon ਆ ਜਿਹੜਾ ਸ਼ੁਰੂ ਕਰਤਾ, ਤੇ ਤੁਸੀਂ ਵੀ ਕਰ ਲਿਓ। ਤੇ ਬਾਕੀ ਵੀਰੋ, ਆਪਾਂ ਨੇ ਨਾ ਹੁਣ Yeast ਆ ਜਿਹੜਾ ਸ਼ੁਰੂ ਕਰ ਲਿਆ, ਤੁਸੀਂ ਦੇਖ ਲਓ, ਆਪਾਂ ਤੁਹਾਨੂੰ ਦਿਖਾ ਦਿੰਨੇ ਆਗੇ। ਤੇ ਐਦਾਂ ਦਾ ਵੀਰੋ ਇਹ Yeast ਆ। ਤੇ ਭਰਾਵੋ, ਇਹ ਬਹੁਤ ਜ਼ਰੂਰੀ ਆ ਗਰਮੀ ਦੇ ਵਿੱਚ ਜੇ ਆਪਾਂ ਨੇ ਐਨੀਮਲਾਂ ਦਾ ਇਨਟੇਕ ਸਹੀ ਰੱਖਣਾ ਗਾ। ਤੇ ਆਹ ਸਕੂਪ ਆਗਾ ਵੀਰੋ, ਦਸ ਗ੍ਰਾਮ ਦਾ ਇਹ ਪੂਰਾ ਸਕੂਪ ਆਗਾ। ਤੇ ਪਹਿਲਾਂ ਵੀ ਆਪਾਂ ਤੁਹਾਨੂੰ ਦੱਸਿਆ ਹੈਗਾ, ਜੇ ਕਿਸੇ ਵੀ ਚੀਜ਼ ਦਾ ਰਿਜ਼ਲਟ ਲੈਣਾਗਾ ਤਾਂ ਮੈਜ਼ਰਮੈਂਟ ਬਹੁਤ ਜ਼ਰੂਰੀ ਹੈਗੀ। ਤੇ ਵੀਰੋ, ਇਹ ਸਕੂਪ ਪੂਰੇ ਦਸ ਗ੍ਰਾਮ ਦਾ ਬਣਦਾ ਹੈਗਾ, ਤੇ ਇਹਨੂੰ ਆਪਾਂ ਭਰ ਕੇ ਦੇ ਦਿਆ ਕਰਾਂਗੇ। ਤੇ ਸਿਰਫ ਨਾ ਆਪਾਂ ਜਿਹੜੀਆਂ ਆਪਣੀਆਂ ਮਿਲਕਿੰਗ ਗਾਵਾਂ ਨੇ ਉਹਨਾਂ ਨੂੰ ਦਵਾਂਗੇ, ਕਿਉਂਕਿ ਉਹਨਾਂ ਦਾ ਥੋੜਾ ਥੋੜਾ ਇਨਟੇਕ ਆ ਜਿਹੜਾ ਘਟ ਰਿਹਾ ਹੈਗਾ, ਤੇ ਕੁਛ ਤਾਂ ਚਲੋ ਲਾਈਟ ਨਹੀਂ ਰਹਿੰਦੀ ਹੈਗੀ, ਉਹਦੇ ਕਾਰਨ ਵੀ ਹੋ ਸਕਦਾ ਹੈਗਾ। ਤੇ ਬਾਕੀ ਵੀਰੋ, ਜਿਹੜੇ ਆਪਣੇ ਹੀਫਰਾਂ ਨੇਗੀਆਂ, ਬਾਕੀ ਬੱਚੇ ਨੇਗੇ, ਦੇਖੋ ਉਹਨਾਂ ਦਾ ਇਨਟੇਕ ਚੰਗਾ ਗਾ। ਤੇ ਇਹਦਾ ਜਿਹੜਾ ਵੀਰੋ ਪ੍ਰਾਈਸ ਹੈਗਾ, ਇਹ ਵੈਸੇ ਇਹਦਾ ਕੈਮਨ ਦਾ ਬੈਗ ਹੈਗਾ, ਆਪਾਂ ਮੰਗਵਾਇਆ ਸੀ ਦੋ ਕਿਲੋ। ਇਹ ਵੀਰੋ ਜਿਹੜਾ ਪ੍ਰਾਈਸ ਹੈ ਨਾ ਆਪਾਂ ਨੂੰ ਪਿਆ ਗਾ ਸਾਢੇ ਛੇ ਸੌ ਰੁਪਏ ਕਿਲੋ, ਜਿਹੜਾ ਇਹ Yeast ਪਿਆ ਗਾ ਇਹ। ਚਲੋ ਬਹੁਤ ਵਧੀਆ ਕੁਆਲਿਟੀ ਦਾ ਹੈਗਾ ਇਹ। ਇਹ ਆਪਾਂ ਇਹਦਾ ਇੱਕ ਵਾਰੀ ਰਿਜ਼ਲਟ ਦੇਖ ਲਈਏ, ਫਿਰ ਆਪਾਂ ਵੱਡੀ ਪੈਕਿੰਗ ਇਹਦੀ ਮੰਗਵਾ ਲਾਂਗੇ।
मैं कहता कि पा देता हूँ मैं आपको।
ਹੈ ਲੋ ਵੀਰੋ, ਹਾਈਮਿੰਟ ਦਾ ਜਿਹੜਾ ਆਪਣਾ ਹੋਰ ਮਤਲਬ ਪੈਕ ਸੀ ਉਹ ਹੋ ਗਿਆ ਖਤਮ, ਤੇ ਨਵਾਂ ਕਰ ਲਿਆ ਆਪਾਂ ਨੇ ਓਪਨ।
ठीक रंगा।
ਹੋਰ ਹੋਰ ਸਾਰੀ ਖੋਲ ਲਾ, ਫਿਰ ਨਾ ਬੰਨਣਾ ਸਹੀ ਰਹੂਗਾ ਇਹ, ਸਿਰੇ ਤੱਕ ਹੀ ਖੋਲ। ਚਲੋ ਜੀ, ਜਿੱਥੇ ਜਿਹੜੇ ਲੌਕ ਦੇ ਵਿੱਚ ਰਹਿ ਗਿਆ ਨਾ ਉੱਥੇ ਪਾਇਆ ਉਹ ਤੁਸੀਂ ਇਹ।
ਤੇ ਭਰਾਵੋ, ਬਾਕੀ ਮੈਨੂੰ ਲੱਗਦਾ ਵੀ ਇਹਦੇ ਵਿੱਚ ਪਏ ਨੇ ਹਜੇ ਤਿੰਨ ਚਾਰ ਹੋਰ। ਤੇ ਇਸ ਤੋਂ ਬਾਅਦ ਇੱਕ ਵਾਰੀ ਆਪਾਂ ਹੋਰ ਜਿਹੜਾ ਹਾਈਮਿਨ ਹੈਗਾ ਉਹ ਲੈ ਆਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਸੋਚਾਂਗੇ ਵੀ ਜੇ ਆਪਾਂ ਹਾਈਮਿਨ ਅੱਗੇ ਹੋਰ ਕੰਟੀਨਿਊ ਰੱਖੀਏ ਜਾਂ ਚੇਂਜ ਕਰੀਏ। ਜੇ ਆਪਾਂ ਚੇਂਜ ਕੀਤਾ, ਤੁਹਾਨੂੰ ਉਹ ਦਿਖਾ ਦਾਂਗੇ ਆਪਾਂ ਜੇ ਚੇਂਜ ਕਰਿਆ। ਲੋ ਵੀਰੋ, ਜਿਹੜਾ Yeast ਹੈਗਾ ਆਪਾਂ ਹੁਣ ਇਹ ਨਾ ਦੁਪਹਿਰ ਦੇ ਟਾਈਮ ਹੀ ਸ਼ੁਰੂ ਕਰ ਲਿਆ। ਤੇ ਇਹ ਆਪਾਂ ਇਦਾਂ ਹੀ ਜਿਹੜਾ ਆਪਣਾ ਮਿਨਰ ਪਾਇਆ ਹੋਇਆ ਹੈਗਾ, ਇਹਦੇ ਨਾਲ ਹੀ ਆਪਾਂ ਇਹਨੂੰ ਰੱਖ ਲਾਂਗੇ ਐਡ। ਬਾਕੀ ਤੁਸੀਂ ਦੇਖ ਲਓ, ਇਸ ਤਰ੍ਹਾਂ ਦਾ ਹੈਗਾ ਇਹ ਦਾਣੇਦਾਰ। ਤੇ ਇਹ ਆਪਾਂ ਫਿਲਹਾਲ ਹਜੇ ਮਿਲਕਿੰਗ ਐਨੀਮਲਾਂ ਨੂੰ ਸ਼ੁਰੂ ਕੀਤਾ ਹੈਗਾ। ਤੇ ਇੱਥੇ ਵੀਰੋ ਆਪਣੀ ਟ੍ਰਾਂਜੈਕਸ਼ਨ ਗਾਂ ਜਿਹੜੀ ਉਹ ਲੱਗਦੀ ਹੈਗੀ, ਤੇ ਉਹਨੂੰ ਵੀ ਆਪਾਂ ਇਹ Yeast ਆ ਜਿਹੜਾ ਦਸ ਗ੍ਰਾਮ ਦੇ ਦਾਂਗੇ। ਇਹ ਆਪਾਂ ਹਰ ਇੱਕ ਨੂੰ ਦੇ ਸਕਦੇ ਹੈਗੇ, ਬੱਚਿਆਂ ਤੋਂ ਲੈ ਕੇ ਵੀ। ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਵੀ ਆਪਾਂ ਕਿਸੇ ਵੀ ਸਿਰਫ ਮਿਲਕਿੰਗ ਵਾਲਿਆਂ ਨੂੰ ਦੇਣਾਗਾ। ਜੇ ਆਪਣਾ ਮੰਨ ਲਓ ਬੱਚਿਆਂ ਦਾ ਕਾਫ ਬੱਚਿਆਂ ਦਾ ਨਾ ਇਨਟੇਕ ਚੰਗਾ ਗਾ, ਤਾਂ ਫਿਲਹਾਲ ਹਜੇ ਕੋਈ ਲੋੜ ਨਹੀਂ ਹੈਗੀ, ਪਰ ਮਿਲਕਿੰਗ ਗਾਵਾਂ ਨੂੰ ਜ਼ਰੂਰ ਸ਼ੁਰੂ ਕਰ ਲਓ ਹੁਣ ਇਹ। ਲੈ ਸ਼ੰਭੂ, ਪਾ ਦੇ। ਇਹ ਜਿਹੜਾ ਇੱਕ ਸਕੂਪ, ਇਹ ਸਕੂਪ ਹੈ ਨਾ, ਬਸ ਇਹ ਭਰ ਕੇ ਸਾਰੇ ਦੇ ਦੇ। ਫਿਰ ਉਹ ਗਾਵਾਂ ਸਾਰੀਆਂ ਇਕੱਠੀਆਂ ਹੋ ਗਈਆਂ ਇੱਕ ਜਗ੍ਹਾ ਤੇ। ਤੇ ਹੁਣ ਉਹ ਆਪਣੇ ਲਾ ਰੱਖਿਆ ਸੀਗਾ ਉੱਥੇ ਬਾਂਸ, ਤੇ ਕਿਉਂਕਿ ਫਿਰ ਇਹ ਸੀਗਾ ਵੀ ਵਿੱਚ ਨਾ ਦੋ ਤਿੰਨ ਗਾਵਾਂ ਨੇ, ਉਹ ਆਪਣੇ ਆਪ ਜਿਹੜਾ ਲੌਕ ਹੈਗਾ ਖੋਲ ਲੈਂਦੀਆਂ ਨੇਗੀਆਂ। ਇੱਕ ਇੱਕ ਦੋ ਦੋ ਲੌਕ ਖੋਲੀ ਜਾਂਦੇ ਨੇ, ਵਿੱਚ ਆਈ ਜਾਂਦੇ ਨੇਗੀਆਂ। ਜਿਵੇਂ ਆਪਾਂ ਪਹਿਲਾਂ ਵੀਡੀਓ 'ਚ ਦੱਸਿਆ, ਉਹ ਜੀਭ ਮਾਰ ਕੇ ਨਾ ਚੱਕ ਲੈਂਦੇ ਨੇਗੇ। ਤਾਂ ਕਰਕੇ ਆਪਾਂ ਫਿਰ ਆਹ ਟਾਈਮ ਦੇ ਵਿੱਚ ਕੀ ਆਗਾ, ਡੇਢ ਦੋ ਘੰਟੇ ਪਹਿਲਾਂ ਸਾਰੀਆਂ ਆਪਾਂ ਬਾਹਰ ਕੱਢ ਦਿੰਦੇ ਆਂਗੇ ਇੱਕ ਵਾਰੀ। ਤੇ ਹੁਣ ਵੀਰੋ ਸਾਰੀਆਂ ਖੜੀਆਂ ਨੇਗੀਆਂ ਵੀ ਕਦੋਂ ਸਾਡਾ ਜਿਹੜਾ ਫਾਟਕ ਆ ਇਹ ਚੱਕਣ ਤੇ ਅਸੀਂ ਆਪਦਾ ਫੀਡਿੰਗ ਤੇ ਆਈਏ। ਤੇ ਬਸ ਵੀਰ, ਹੁਣ ਆਪਣਾ ਟਾਈਮ ਵੀ ਹੋ ਚੁੱਕਿਆ ਹੈਗਾ, ਲਗਭਗ ਚਾਰ ਵੱਜ ਚੁੱਕੇ ਨੇਗੇ, ਤੇ ਹੁਣ ਆਪਾਂ ਸਾਰੀਆਂ ਗਾਵਾਂ ਨੂੰ ਜਿਹੜਾ ਲਗਾਵਾਂਗੇ। ਤੇ ਵੀਰੋ, ਬਾਕੀ ਤੂੜੀ ਸੀ ਜਿਹੜੀ ਆਪਾਂ ਨੇ ਉਹ ਕਰ ਲਈ ਸ਼ੁਰੂ, ਤੇ ਇਧਰੋਂ ਤਾਂ ਆਪਣੇ ਬਿਲਕੁਲ ਬੰਦ ਕਰਤਾ। ਪਹਿਲਾਂ ਆਪਾਂ ਇਧਰੋਂ ਤੂੜੀ ਲੈ ਕੇ ਆਉਂਦੇ ਸੀਗੇ, ਤੇ ਇਹ ਆਪਣੇ ਬਿਲਕੁਲ ਬੰਦ ਕਰਤਾ। ਜਦੋਂ ਇਹ ਕੋਠਾ ਪੂਰਾ ਪ੍ਰੋਪਰ ਤਰੀਕੇ ਨਾਲ ਭਰ ਗਿਆ ਹੈ ਨਾ, ਫਿਰ ਉਸ ਤੋਂ ਬਾਅਦ ਇਹਨੂੰ ਖੋਲ ਲਾਂਗੇ, ਕਿਉਂਕਿ ਇਹ ਕੀ ਸੀ, ਤੂੜੀ ਨਾ ਸਾਰੀ ਬਾਹਰ ਨਿਕਲੀ ਜਾਂਦੀ ਸੀ, ਇੱਧਰ ਆਈ ਜਾਂਦੀ ਸੀਗੀ। ਤਾਂ ਕਰਕੇ ਹੁਣ ਆਪਾਂ ਇਹਨੂੰ ਬੰਦ ਕਰਤਾ। ਜਦੋਂ ਤੂੜੀ ਦਾ ਕੋਠਾ ਪੂਰਾ ਭਰ ਗਿਆ ਤੇ ਫਿਰ ਆਪਾਂ ਉਸ ਤੋਂ ਬਾਅਦ ਇਹਨੂੰ ਓਪਨ ਕਰ ਲਾਂਗੇ ਇੱਥੋਂ। ਤੇ ਬਾਕੀ ਆਪਾਂ ਤੁਹਾਨੂੰ ਦਿਖਾਈਏ ਵੀ ਕਿੰਨਾ ਕੁ ਆਪਾਂ ਨੇ ਜਿਹੜਾ ਤੂੜੀ ਦਾ ਕੋਠਾ ਸੀ ਉਹ ਭਰ ਲਿਆ।
ਤੇ ਆਹ ਵੀਰੋ ਹੈਗਾ ਗਾ ਵੱਡਾ ਗੇਟ ਜਿਹੜਾ ਆਪਣਾ ਤੂੜੀ ਵਾਲੇ ਕੋਠੇ ਦਾ ਹੈਗਾ। ਉਹ ਜਿਹੜਾ ਲਾਸਟ ਦੇ ਵਿੱਚ ਤੁਸੀਂ ਢੇਰ ਦੇਖ ਰਹੇ ਹੋ ਵੀਰੋ, ਐਨ ਖੁੰਝੇ ਦੇ ਵਿੱਚ, ਉਹ ਆਪਣੀ ਪਹਿਲਾਂ ਵਾਲੀ ਤੂੜੀ ਹੈਗੀ ਤੇ ਮਹੀਨਾ ਡੇਢ ਮਹੀਨਾ ਹੋਰ ਚੱਲ ਜਾਂਦੀ ਉਹ ਤੂੜੀ। ਤੇ ਬਾਕੀ ਵੀਰੋ ਆਪਾਂ ਨੇ ਇੰਨੀ ਤੂੜੀ ਸੀ ਜਿਹੜੀ ਆਪਾਂ ਨੇ ਸਟੋਰ ਕਰ ਲਈ ਹੋਰ, ਤੇ ਇਹਨੂੰ ਫੁੱਲ ਭਰ ਲਾਂਗੇ। ਤੇ ਬਾਕੀ ਭਰਾਵੋ ਤੁਸੀਂ ਕਮੈਂਟ ਕਰਕੇ ਦੱਸਿਓ ਆਪਦੇ ਆਪਦੇ ਏਰੀਆ ਦੇ ਵਿੱਚ ਕੀ ਰੇਟ ਚੱਲ ਰਿਹਾ ਹੈਗਾ। ਆਪਣੇ ਦਾ ਲਗਭਗ ਵੀਰੋ ਦੋ ਸੌ ਤੋਂ ਲੈ ਕੇ ਢਾਈ ਸੌ ਦੇ ਵਿੱਚ ਹੈਗਾ ਕੁਇੰਟਲ ਦਾ ਰੇਟ। ਤੇ ਇਸ ਟਾਈਮ ਜਿਹੜਾ ਪ੍ਰਾਈਸ ਹੈਗਾ, ਰੇਟ ਆ, ਉਹ ਇੰਨੀ ਰਹਿਣਾ ਗਾ, ਕਿਉਂਕਿ ਪਹਿਲਾਂ ਕਾਰਨ ਕਈ ਸੀਗੇ, ਜਿਵੇਂ ਫੈਕਟਰੀਆਂ ਦੇ ਵਿੱਚ ਤੂੜੀ ਚੱਲ ਜਾਂਦੀ ਸੀ, ਉਹਦੇ ਕਰਕੇ ਮਹਿੰਗੀ ਹੋ ਗਈ ਸੀਗੀ। ਤੇ ਬਾਕੀ ਵੀਰੋ ਜਿਹੜਾ ਮੱਕੀ ਦਾ ਅਚਾਰ ਆ, ਹੁਣ ਕਾਫੀ ਵੀਰ ਇਹ ਪਾਉਣ ਲੱਗ ਗਏ, ਇਹਦਾ ਬੈਨੀਫਿਟ ਵੀ ਹੈਗਾ ਤੂੜੀ ਨਾਲੋਂ, ਕਿਉਂਕਿ ਪਹਿਲਾਂ ਆਪਾਂ ਸੰਨੀ ਵਗੈਰਾ ਲਾਉਂਦੇ ਸੀ, ਉਹਦੇ ਉੱਤੇ ਖਲ ਰਲਾਉਣੀ ਪੈਂਦੀ ਸੀ, ਦਾਣਾ ਅਲੱਗ ਤੋਂ ਪਾਉਣਾ ਪੈਂਦਾ ਸੀ, ਉਹ ਮਹਿੰਗਾ ਕੰਮ ਪੈਂਦਾ ਸੀਗਾ, ਦੁੱਧ ਵੀ ਨਹੀਂ ਉਹਦੇ ਨਾਲ ਜ਼ਿਆਦਾ ਵੱਧਦਾ ਸੀਗਾ। ਤੇ ਹੁਣ ਤਾਂ ਕਰਕੇ ਸਾਰੇ ਵੀਰ ਮੱਕੀ ਦਾ ਅਚਾਰ ਪਾਉਣ ਲੱਗ ਗਏ। ਤੇ ਭਰਾਵੋ ਤੇ ਉਹਦੇ ਨਾਲ ਬੈਨੀਫਿਟ ਵੀ ਬਹੁਤ ਨੇਗੇ, ਤੇ ਦੁੱਧ ਵੀ ਵੱਧਦਾ ਗਾਵਾਂ ਦਾ, ਬੀ ਸੀ ਐਸ ਵੀ ਮੇਨਟੇਨ ਰਹਿੰਦਾ ਗਾ, ਗਾਵਾਂ ਦੀ ਸਿਹਤ ਵੀ ਚੰਗੀ ਰਹਿੰਦੀ ਹੈ ਤੇ ਫੀਡ ਦਾ ਖਰਚਾ ਵੀ ਘਟਦਾ ਗਾ। ਤੇ ਉਹਦੇ ਕਾਰਨ ਵੀ ਜਿਹੜਾ ਤੂੜੀ ਦਾ ਰੇਟ ਆ ਇਸ ਵਾਰ ਬਹੁਤ ਘੱਟ ਹੈਗਾ। ਤੇ ਆਪਣੇ ਏਰੀਆ ਦੇ ਵਿੱਚ ਵੀਰੋ ਲਗਭਗ ਦੋ ਸੌ ਤੋਂ ਢਾਈ ਸੌ ਕੁਇੰਟਲ ਦੇ ਵਿੱਚ ਚੱਲ ਰਿਹਾ ਹੈਗਾ, ਤੇ ਕਿਤੇ ਕਿਤੇ ਤਿੰਨ ਸੌ ਵੀ ਚੱਲ ਰਿਹਾ ਹੈਗਾ, ਵੀ ਦੋ ਸੌ ਤੋਂ ਤਿੰਨ ਸੌ ਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂਗੇ। ਹੁਣ ਆਪਾਂ ਆਪਣੇ ਜਿਹੜੇ ਮਿਲਕਿੰਗ ਐਨੀਮਲ ਨੇਗੇ, ਉਹਨਾਂ ਨੂੰ ਆਪਾਂ ਪ੍ਰੋਟੀਨ ਸੀ ਪਿਲਾਵਾਂਗੇ। ਤੇ ਭਰਾਵੋ ਹੁਣ ਆਪਾਂ ਦਵਾਂਗੇ ਪ੍ਰੋਟੀਨ ਸੀ, ਇਹ ਸਿਰਫ ਆਪਣੀਆਂ ਜਿਹੜੀਆਂ ਮਿਲਕਿੰਗ ਗਾਵਾਂ ਨੇ ਉਹਨਾਂ ਵਾਸਤੇ ਦਵਾਂਗੇ। ਤੇ ਇਹਦਾ ਜਿਹੜਾ ਕੰਮ ਆਗਾ ਮੇਨ ਵੀ ਜਿਹੜੀਆਂ ਆਪਾਂ ਜਦੋਂ ਫੀਡ ਪਾਉਣੇ ਆ ਜ਼ਿਆਦੇ, ਜਿਹੜੀਆਂ ਆਪਣੇ ਜ਼ਿਆਦੇ ਗਾਵਾਂ ਦੁੱਧ ਦਿੰਦੀਆਂ ਨੇਗੀਆਂ, ਉਹਨਾਂ ਦਾ ਜਿਹੜਾ ਪ੍ਰੋਟੀਨ ਆ ਚੰਗੀ ਤਰ੍ਹਾਂ ਡਾਈਜੈਸਟ ਹੋਵੇ। ਤੇ ਕਿਉਂਕਿ ਨਹੀਂ ਜੇ ਕੀ ਕਈ ਵਾਰੀ ਕੀ ਹੁੰਦਾ, ਉਹ ਗੋਬਰ ਰਾਹੀਂ ਬਾਹਰ ਆਉਣ ਲੱਗ ਜਾਂਦਾ ਹੈਗਾ, ਤਾਂ ਕਰਕੇ ਆਪਾਂ ਇਹ ਯੂਜ਼ ਕਰਦੇ ਆਂਗੇ। ਤੇ ਇਹਦੀ ਜਿਹੜੀ ਡੋਜ਼ ਹੈਗੀ ਵੱਡੀਆਂ ਗਾਵਾਂ ਦੀ, ਤੇ ਸੌ ਐਮ ਐਲ ਦੇਣੀ ਹੈਗੀ ਆਪਾਂ ਨੇ ਡੇਲੀ। ਤੇ ਜਿੰਨਾ ਟਾਈਮ ਮਤਲਬ ਆਪਾਂ ਆਪਣੀ ਫੀਡ ਵਗੈਰਾ ਸਪਲੀਮੈਂਟ ਵਗੈਰਾ ਜ਼ਿਆਦਾ ਰਹਿੰਦੇ ਨੇਗੇ, ਤੇ ਓਨਾ ਟਾਈਮ ਤੁਸੀਂ ਇਹ ਯੂਜ਼ ਕਰ ਸਕਦੇ ਹੋਗੇ, ਵੀ ਐ ਲੰਬਾ ਟਾਈਮ ਦੇਣ ਦੀ ਜ਼ਰੂਰਤ ਨਹੀਂ ਹੈਗੀ ਆਪਾਂ ਨੂੰ। ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਆਪਾਂ ਮਤਲਬ ਕਿਸ ਤਰ੍ਹਾਂ ਦਿੰਦੇ ਆਂਗੇ ਆਪਣੀਆਂ ਗਾਵਾਂ ਨੂੰ ਇਹ। ਤੇ ਵੀਰੋ ਸੌ ਐਮ ਐਲ ਹੋ ਗਿਆ ਇਹ। ਤੇ ਦਵਾਈ ਨੂੰ ਨਾ ਪਹਿਲਾਂ ਸ਼ੇਕ ਕਰਨਾ ਚੰਗੀ ਤਰ੍ਹਾਂ, ਇਹਦੇ ਲਿਖਿਆ ਵੀ ਹੋਇਆ ਹੈਗਾ। ਤੇ ਇਸ ਤਰ੍ਹਾਂ ਵੀਰੋ ਆਪਣਾ ਦੇਣ ਦਾ ਜਿਹੜਾ ਹੈਗਾ ਗਾ ਮੈਥਡ ਹੈਗਾ। ਕਈ ਵਾਰ ਪੁੱਛਦੇ ਨੇ ਵੀ ਦਵਾਈ ਵਗੈਰਾ ਗਾਵਾਂ ਘੱਟ ਲੈਂਦੀਆਂ ਨੇਗੀਆਂ, ਤੇ ਭਰਾਵੋ ਜੇ ਮੈਂ ਏਦਾਂ ਲੌਕ ਸਿਸਟਮ ਨੇ ਆਪਣੇ, ਇਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਤੇ ਵੀਰੋ, ਇਦਾਂ ਹੀ ਆਪਾਂ ਜਿਹੜੀਆਂ ਆਪਣੀਆਂ ਸਾਰੀਆਂ ਮਿਲਕਿੰਗ ਗਾਵਾਂ ਨੇ, ਇਹਨਾਂ ਨੂੰ ਦੇ ਦਾਂਗੇ। ਇਹ ਇਹ ਆਪਾਂ ਤੁਹਾਨੂੰ ਦਿਖਾ ਰਹੇ ਸੀਗੇ ਵੀ ਆਪਾਂ ਕਿਸ ਤਰ੍ਹਾਂ ਦਿੰਦੇ ਆਂਗੇ ਤੇ ਕਿ ਇਹਦਾ ਕੀ ਬੈਨੀਫਿਟ ਹੈਗਾ। ਤੇ ਬਾਕੀ ਵੀਰੋ, ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਲਾਈਕ ਵੀ ਕਰਿਓ। ਤੇ ਭਰਾਵੋ, ਬਾਕੀ ਮਿਲਾਂਗੇ ਆਪਾਂ ਕੋਈ ਹੋਰ ਨਵੀਂ ਵੀਡੀਓ ਤੇ ਨਵੀਂ ਇਨਫੋਰਮੇਸ਼ਨ ਦੇ ਨਾਲ। ਉਦੋਂ ਤੱਕ ਲਈ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।